ਹਾਂਜੀ, ਪਰਮੀਸ਼ ਵਰਮਾ ਦੇ ਤਲਾਕ ਨੂੰ ਲੈ ਕੇ ਵੱਡਾ ਖੁਲਾਸਾ। ਪਰਮੀਸ਼ ਦੀ ਭੈਣ ਨੇ ਵਾਈਫ ਗੁਰਨੀਤ ਬਾਰੇ ਕੀਤੇ ਹੈਰਾਨ ਕਰਨ ਵਾਲੇ ਦਾਅਵੇ। ਹਾਂਜੀ, ਖੋਲ੍ਹ ਕੇ ਰੱਖ ਦਿੱਤੀ ਪਰਮੀਸ਼ ਦੀ ਭੈਣ ਨੇ ਪਰਮੀਸ਼ ਦੀ ਘਰਵਾਲੀ ਦੀ ਸਾਰੀ ਪੋਲ। ਹਾਂਜੀ, ਕੀ ਕਿਹਾ ਇੰਟਰਵਿਊ ਵਿੱਚ, ਆਜੋ ਸੁਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਅਪਡੇਟ ਲਾਈਵ ਉੱਤੇ। ਪੰਜਾਬੀ ਇੰਡਸਟਰੀ ਤੋਂ ਇਸ ਸਮੇਂ ਦੀ ਸਭ ਤੋਂ ਵੱਡੀ ਅਤੇ ਚਰਚਿਤ ਖਬਰ ਪਰਮੀਸ਼ ਵਰਮਾ ਦੇ ਤਲਾਕ ਨੂੰ ਲੈ ਕੇ ਹੈ ਸਾਹਮਣੇ ਆ ਰਹੀ ਹੈ। ਸੋਸ਼ਲ ਮੀਡੀਆ ਤੇ ਚਰਚਾ ਹੈ ਕਿ ਪਰਮੀਸ਼ ਵਰਮਾ ਦੀ ਭੈਣ ਨੇ ਆਪਣੀ ਭਾਬੀ ਗੁਰਨੀਤ ਨੂੰ ਲੈ ਕੇ ਕੁਝ ਹੈਰਾਨ ਅਤੇ ਚੌਂਕਾਉਣ ਵਾਲੇ ਦਾਅਵੇ ਕੀਤੇ ਹਨ, ਜੋ ਹੁਣ ਵਾਇਰਲ ਹੋ ਰਹੇ ਹਨ। ਦਾਅਵਿਆਂ ਮੁਤਾਬਕ ਪਰਮੀਸ਼ ਦੀ ਭੈਣ ਦਾ ਕਹਿਣਾ ਹੈ ਕਿ ਵਿਆਹ ਤੋਂ ਬਾਅਦ ਘਰੇਲੂ ਜੀਵਨ 'ਚ ਕਈ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਜੋ ਸਮੇਂ ਦੇ ਨਾਲ ਰਿਸ਼ਤੇ 'ਚ ਦੂਰੀ ਦਾ ਕਾਰਨ ਬਣੀਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਮਾਮਲਿਆਂ 'ਚ ਦਖਲਅੰਦਾਜ਼ੀ ਅਤੇ ਸਮਝ ਕਾਰਨ ਹਾਲਾਤ ਵਿਗੜ ਗਏ। ਸੋਸ਼ਲ ਮੀਡੀਆ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਗੁਰਨੀਤ ਨਾਲ ਜੁੜੀਆਂ ਕੁਝ ਗੁਪਤ ਗੱਲਾਂ ਹੁਣ ਪਰਿਵਾਰ ਵੱਲੋਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਪਰਮੀਸ਼ ਵਰਮਾ ਦਾ ਤਲਾਕ ਮੁੱਦਾ ਹੋਰ ਵੀ ਗਰਮ ਹੋ ਗਿਆ। ਹਾਲਾਂਕਿ ਇਹ ਜ਼ਰੂਰੀ ਹੈ ਕਿ ਪਰਮੀਸ਼ ਵਰਮਾ ਜਾਂ ਗੁਰਨੀਤ ਵੱਲੋਂ ਹਾਲੇ ਤੱਕ ਇਸ ਮਾਮਲੇ ਤੇ ਕੋਈ ਅਧਿਕਾਰਿਕ ਬਿਆਨ ਸਾਹਮਣੇ ਨਹੀਂ ਆਇਆ, ਪਰ ਫੈਨਸ ਇਸ ਮਾਮਲੇ ਤੇ ਸੱਚ ਜਾਣਨ ਲਈ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਹੁਣ ਸਵਾਲ ਇਹ ਹੈ ਕਿ ਪਰਮੀਸ਼ ਵਰਮਾ ਇਸ ਮਾਮਲੇ ਤੇ ਜਲਦ ਖੁਦ ਬਿਆਨ ਦੇਵੇਗਾ ਕਿ ਇਹ ਸਾਰੇ ਦਾਅਵੇ ਸੱਚੇ ਹਨ ਜਾਂ ਸਿਰਫ ਅਫਵਾਹਾਂ। ਸੱਚ ਕੀ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ। ਤੁਹਾਡੀ ਰਾਏ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਸਪੈਸ਼ਲ ਜਾਣਕਾਰੀ, ਇਹ ਨਿਊਜ਼ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਚਰਚਾ ਅਤੇ ਦਾਅਵਿਆਂ ਤੇ ਆਧਾਰਿਤ ਹੈ। ਪੰਜਾਬ ਅਪਡੇਟ ਲਾਈਵ ਕਿਸੇ ਵੀ ਦਾਅਵੇ ਦੀ ਪੁਸ਼ਟੀ ਨਹੀਂ ਕਰਦਾ। ਅਤੇ ਇਹੋ ਜਿਹੀ ਹੋਰ ਖਬਰਾਂ ਲਈ ਬਣੇ ਰਹੋ ਸਾਡੇ ਨਾਲ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।